Waheguru ji. ਵੇਚ ਕੇ ਫਿਰ ਆਪਣਾ ਕੰਮ ਚੱਲੂਗਾ, ਨਾਲ ਨਾਲ ਕੰਮ ਚੱਲਦਾ ਜਾਊਗਾ, ਨਾਲ ਭੇਡਾਂ ਬੱਚੇ ਦੇਣਗੀਆਂ। ਜਦੋਂ ਵਾਹਵਾ ਭੇਡਾਂ ਹੋ ਗਈਆਂ, ਫਿਰ ਮੈਂ ਵਾਹਵਾ ਭੇਡਾਂ ਵੇਚ ਕੇ ਗਊਆਂ ਲੈ ਲਾਂਗਾ ਤੇ ਮੱਝੀਆਂ ਲੈ ਲਾਂਗਾ ਤੇ ਦੁੱਧ ਉਹਨਾਂ ਦਾ ਵੇਚ ਕੇ ਆਪਣਾ ਘਰ ਦਾ ਗੁਜ਼ਾਰਾ ਚਲਾਊਂ। ਜਦੋਂ ਮੇਰੇ ਕੋਲ ਹਜ਼ਾਰਾਂ ਮੱਝਾਂ ਤੇ ਗਾਵਾਂ ਹੋ ਜਾਣਗੀਆਂ ਨਾ, ਫਿਰ ਮੈਂ ਸੋਹਣੀ ਜੀ ਕੋਠੀ ਪਾਊਂਗਾ, ਫਿਰ ਮੈਂ ਨੌਕਰ ਚਾਕਰ ਰੱਖੂੰਗਾ, ਇੱਕ ਸੋਹਣੀ ਜੀ ਘਰ ਵਾਲੀ ਲਿਆਊਂਗਾ ਵਿਆਹ ਕੇ। ਤੇ ਜਦੋਂ ਆ ਕੇ ਪੁੱਛੇਗੀ ਨਾ ਕਿ ਸਵਾਮੀ ਜੀ ਚਾਹ ਪੀਣੀ ਹੈ, ਤੇ ਮੈਂ ਗੁੱਸੇ ਨਾਲ ਕਹੂੰਗਾ ਨਹੀਂ। ਤੇ ਜਦੋਂ ਸਿਰ ਹਿਲਾਇਆ ਤੇ ਆਂਡੇ ਡਿੱਗ ਪਏ ਥੱਲੇ। ਤੇ ਉਹ ਜਿਹਦੇ ਆਂਡੇ ਹੀ ਉਹ ਰੋਵੇ ਕਿ ਮੇਰੇ ਆਂਡੇ ਤੋੜਤੇ। ਉਹ ਕਹਿੰਦਾ ਤੈਨੂੰ ਆਂਡਿਆਂ ਦੀ ਪਈ, ਮੇਰੇ ਮਹਿਲ ਢੱਠ ਗਏ, ਮੇਰੀਆਂ ਇੰਨੀਆਂ ਮੱਝਾਂ ਤੇ ਗਾਵਾਂ ਮਰ ਗਈਆਂ, ਤੈਨੂੰ ਆਂਡਿਆਂ ਦੀ ਪਈ ਹੈ। ਬਾਕੀ ਧਿਆਨ ਨਾਲ ਕੀ ਕਰਦੇ ਆ, ਉਹ ਸ਼ੇਖ ਚਿੱਲੀ ਵਾਲਾ ਕੰਮ ਕਰਦੇ ਆ। ਸ਼ੇਖ ਚਿੱਲੀ ਨਹੀਂ ਬਣਨਾ, ਅਸੀਂ ਸਾਰੇ ਹੀ ਸ਼ੇਖ ਚਿੱਲੀ ਆ, ਕੋਈ ਛੋਟਾ ਕੋਈ ਵੱਡਾ ਨਹੀਂ ਬਣਨਾ। ਗੁਰਸਿੱਖ ਬਣਨਾ ਏ। ਉਹ ਜਿਹੜਾ ਪਿਛਲਾ ਧਿਆਨ ਏ ਉਹਦੇ ਚ ਗੁਰੂ ਦੀ ਬਾਣੀ ਨੂੰ, ਗੁਰੂ ਦੇ ਗੁਣਾਂ ਨੂੰ, ਗੁਰੂ ਪਿਤਾ ਦੀ ਪ੍ਰੀਤ ਨੂੰ ਚਿਤਵਨ ਕਰਨਾ ਏ। ਇਹ ਹੁਣ ਇਹਨਾਂ ਨੂੰ ਅਭਿਆਸ ਦੱਸਿਆ ਏ ਕਿ ਐਵਰੀ ਟਾਈਮ ਚੌਵੀ ਘੰਟੇ ਪਿਛਲੇ ਧਿਆਨ ਨੂੰ, ਪਿਛਲੇ ਦਿਮਾਗ ਨੂੰ, ਪਿਛਲੀ ਸੁਰਤ ਨੂੰ ਇਸ ਅਭਿਆਸ 'ਚ ਪਾਉਣਾ ਏ ਕਿ ਪਿੱਛੇ ਸਿਰਫ ਹੁਣ ਰੱਬ ਹੋਵੇ, ਸਿਰਫ ਉਹਦੀ ਬਾਤ ਹੋਵੇ, ਉਹਦੇ ਨਾਲ ਪ੍ਰੀਤ ਹੋਵੇ। ਕਿਉਂਕਿ ਜੇ ਸੰਸਾਰ ਚਿਤਵਦੇ ਰਹੋਗੇ ਤੇ ਸੰਸਾਰ ਨਾਲ ਪ੍ਰੀਤ ਪਵੇਗੀ, ਸੰਸਾਰ ਨਾਲ ਮੋਹ ਪਵੇਗਾ, ਤੇ ਫਿਰ ਇਹ ਖੇਡ ਨਹੀਂ ਬਣਨੀ ਕਿ ਤੁਮ ਸਿਉ ਜੋਰ ਅਵਰ ਸੰਗ ਤੋਰੀ ਨਹੀਂ ਬਣਨੀ। ਜੇ ਅਵਰ ਸੰਗ ਤੋੜਨੀ ਏ ਤੇ ਪਿਛਲਾ ਧਿਆਨ ਜਿਹੜਾ ਏ ਉਹਨੂੰ ਤੋੜਨਾ ਪਏਗਾ, ਉਹਦੇ 'ਚ ਰੱਬ ਨੂੰ ਲਿਆਉਣਾ ਪਏਗਾ। ਇਹ ਭਗਤ ਰਵਿਦਾਸ ਜੀ ਅਭਿਆਸ ਕਹਿ ਰਹੇ ਨੇ ਕਰਨ ਨੂੰ, ਤੇ ਅਭਿਆਸ ਕਰਨਾ ਪੈਣਾ ਜੇ, ਤੇ ਕਰੋਗੇ ਤੇ ਇਹ ਟੁੱਟੇਗਾ। ਸਾਡੇ ਕੋਈ ਇੱਥੇ ਗੁਰਸਿੱਖ ਏ, ਪ੍ਰੀਤ ਸਿੰਘ ਕਿੱਥੇ ਗਏ? ਤੇ ਉਹ ਫੌਜਾਂ ਨਾ ਉਹ ਗੱਡੀ 'ਚ ਜਦੋਂ ਬਹਿਣ ਸੌਂ ਜਾਂਦੀਆਂ, ਜਦੋਂ ਪ੍ਰਚਾਰ ਤੇ ਜਾਈਏ ਨਾ, ਘਰੋਂ ਨਿਕਲੀਏ ਤੇ ਉਸੇ ਵੇਲੇ ਸੌਂ ਜਾਂਦੀਆਂ, ਗੱਡੀ 'ਚ ਬਸ ਬੈਠੇ ਨਹੀਂ ਤੇ ਸੌਂ ਜਾਂਦੇ। ਤੇ ਅਸੀਂ ਉਹਨਾਂ ਨੂੰ ਕੱਲ੍ਹ ਰਾਤੀਂ ਕਹਿਣ ਡੇ ਸੀ ਜਦੋਂ ਇੱਥੋਂ ਗਏ ਕਿ ਪ੍ਰੀਤ ਹਾ ਜਿਹੜਾ ਤੇਰਾ ਇਹ ਤੇਰੇ ਕੋਲ ਰਿੱਧੀ ਸਿੱਧੀ ਇਹ ਵੀ ਸ਼ਕਤੀ ਏ, ਤੇ ਸਾਨੂੰ ਬੜਾ ਆਨੰਦ ਆਉਂਦਾ, ਅਸੀਂ ਕਦੀ ਇੱਦਾਂ ਸੁੱਤੇ ਹੀ ਨਹੀਂ, ਤੇ ਸਾਨੂੰ ਦੱਸ ਅਸੀਂ ਆਉਂਦੇ ਜਾਂਦੇ ਨੀਂਦ ਪੂਰੀ ਕਰ ਲਿਆ ਕਰੀਏ, ਹਾਂ ਸਾਨੂੰ ਸ਼ਕਤੀ ਸਾਨੂੰ ਦੇ ਦੇ। ਤੇ ਸਾਡੇ ਕੋਲ ਜੋ ਰਹਿੰਦਾ ਰੋਜ਼ ਗੱਲ ਸੁਣਦਾ ਰਹਿੰਦਾ, ਤੇ ਸਾਨੂੰ ਕਹਿੰਦਾ Khalsa Ji ਐਵੇਂ ਥੋੜ੍ਹੀ ਮਿਲਦੀ, ਇਹਦੇ ਵਾਸਤੇ ਵੀ ਬੜੇ ਅਭਿਆਸ ਕਰਨੇ ਪੈਂਦੇ।
ਅਭਿਆਸ ਕਰਨਾ ਪਏਗਾ। ਉਹ ਜਿਹੜਾ ਪਿਛਲਾ ਧਿਆਨ ਹੈ ਜਿਹਦੇ 'ਚ ਫਜ਼ੂਲ ਲੋਕਾਂ ਦੀ ਨਿੰਦਿਆ, ਲੋਕਾਂ ਦੇ ਵੈਰ ਵਿਰੋਧ, ਇੱਕ ਦੂਜੇ ਨਾਲ ਨਫ਼ਰਤ ਤੇ ਈਰਖਾ ਸੋਚ ਰਹੇ ਹਾਂ, ਉਸ ਧਿਆਨ ਦੇ ਵਿੱਚ ਹੁਣ ਪਰਮਾਤਮਾ ਲਿਆਉਣਾ ਪਏਗਾ। ਇਹ ਹੁਣ ਇਹਨਾਂ ਨੂੰ ਚੌਵੀ ਘੰਟੇ ਦਾ ਅਭਿਆਸ ਦਿੱਤਾ ਹੈ। ਅਜੇ ਕਈ ਕਈਆਂ ਨੇ ਸ਼ੁਰੂ ਕਰ ਲਿਆ, ਕਈ ਅਜੇ ਟਾਲ ਮਟੋਲੇ ਕਰੀ ਜਾਂਦੇ ਨੇ। ਕੋਈ ਨਹੀਂ, ਸ਼ੁਰੂ ਕਰ ਲੈਣਗੇ। ਜਿਹੜੇ ਕਰਨਗੇ ਉਹਨਾਂ ਦੀ ਸੱਚੀ ਪ੍ਰੀਤ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ, ਅਵਰ ਸੰਗ ਤੋਰੀ ਵਾਲੀ ਖੇਡ ਬਣਨੀ ਹੈ, ਨਹੀਂ ਤੇ ਨਹੀਂ ਬਣਨੀ। ਕਿਉਂਕਿ ਜੇ ਪਿਛਲੇ ਧਿਆਨ 'ਚ ਚਿਤਵਦੇ ਹੀ ਹੋਰ ਹੋਰ ਰਹੇ ਤੇ ਹੋਰ ਪ੍ਰੀਤ ਪੈਣੀ। ਅੱਗੇ ਕੀ ਕਹਿੰਦੇ ਨੇ ਭਗਤ ਰਵਿਦਾਸ? ਅੱਗੇ ਬੜੀ ਪਿਆਰੀ ਬਾਤ ਹੈ, ਕਹਿੰਦੇ ਜਹ ਜਹ ਜਾਊਂ ਤਹਾਂ ਤੇਰੀ ਸੇਵਾ। ਜਿੱਥੇ ਵੀ ਮੈਂ ਜਾਣਾ ਏ, ਭਾਵੇਂ ਮੈਂ ਘਰ ਜਾਵਾਂ ਉੱਥੇ ਵੀ ਤੇਰੀ ਸੇਵਾ ਏ, ਚਾਹੇ ਮੈਂ ਘਰੋਂ ਬਾਹਰ ਜਾਵਾਂ ਉੱਥੇ ਵੀ ਤੇਰੀ ਸੇਵਾ ਏ। ਇਹ ਬੜੀ ਕੀਮਤੀ ਬਾਤ ਏ। ਅਸੀਂ ਸੋਚਦੇ ਹਾਂ ਘਰ ਦਾ ਕੰਮ ਕਰਨਾ, ਉੱਥੇ ਵੀ ਸੇਵਾ ਹੀ ਏ। ਗੁਰੂ ਘਰ ਆ ਕੇ ਕਰੋ, ਉੱਥੇ ਵੀ ਸੇਵਾ ਏ। ਗਵੰਡੀਆਂ ਲਿਜਾਓ, ਉੱਥੇ ਵੀ ਸੇਵਾ ਹੀ ਏ। ਅਸੀਂ ਪਿੱਛੇ ਜੇ ਜੇਲ੍ਹ ਚਲੇ ਗਏ ਤੇ ਸਾਨੂੰ ਬੜੀ ਮੌਜ ਲੱਗੀ, ਉੱਥੇ ਵੀ ਸੇਵਾ ਹੀ ਸੀ। ਤੇ ਉੱਥੇ ਅਸੀਂ ਭਗਤ ਰਵਿਦਾਸ ਨੂੰ ਯਾਦ ਕਰਦੇ ਸੀ ਕਿ ਕਿਆ ਖੂਬ ਦੀ ਬਾਤ ਸਿਖਾਈ ਏ ਕਿ ਜਹ ਜਹ ਜਾਊਂ ਤਹਾਂ ਤੇਰੀ ਸੇਵਾ। ਉੱਥੇ ਵੀ ਅੰਮ੍ਰਿਤ ਵੇਲੇ ਕਥਾ ਕਰ ਲੈਂਦੇ ਸੀ, ਦਿਨੇ ਜਿਹੜੇ ਨਸ਼ੇ ਵਾਲੇ ਜੀਵ ਸੀ ਉਹਨਾਂ ਨੂੰ ਕੋਲ ਬਿਠਾ ਲੈਂਦੇ ਸੀ ਕਿ ਭਾਈ ਇੱਦਾਂ ਇਹਨਾਂ ਤੋਂ ਨਸ਼ੇ ਤੋਂ ਛੁੱਟਣਾ। ਉਹ ਦੋ ਕੁ ਜਾਣੇ ਤੇ ਸਾਡੇ ਨਾਲ ਹੀ ਰਹਿਣ ਲੱਗ ਪਏ। ਉਹ ਗੋਲੀਆਂ ਬੜੀਆਂ ਖਾਂਦੇ ਸੀ, ਉਹਨਾਂ ਦੀਆਂ ਗੋਲੀਆਂ ਛੁੱਟ ਗਈਆਂ। ਉਹ ਜਦੋਂ ਉਹਨਾਂ ਨੇ ਕਹਿਣਾ ਤੋਟ ਵੱਜਣੀ, ਕਹਿਣਾ ਡੰਡ ਬੈਠਕਾਂ ਮਾਰੋ ਤਗੜੇ ਹੋ ਕੇ, ਨਾਮ ਜਪੋ ਤਗੜੇ ਹੋ ਕੇ। ਉਹ ਜਦੋਂ ਡੰਡ ਬੈਠਕਾਂ ਮਾਰਦੇ ਸੀ, ਰਾਤ ਨੂੰ ਨੀਂਦ ਆ ਜਾਂਦੀ, ਚੁੱਪ ਕਰਕੇ ਸੌਂ ਜਾਂਦੇ, ਚੇਤਾ ਹੀ ਨਹੀਂ ਰਹਿੰਦਾ ਕਿੱਥੇ ਜਿਹੜਾ ਉਹ ਕਾਰਜ ਹੈ। ਪਰ ਰੌਲਾ ਇਹ ਆ ਕਿ ਜੇ ਸਤਿਗੁਰੂ ਦੀ ਬਾਣੀ ਨੂੰ ਜੀਵਨ ਬਣਾਉਣਾ ਹੈ ਤੇ ਜਿੱਥੇ ਜਾਓ, ਮਾਂ ਕੋ ਜਾਓ ਮਾਂ ਦੀ ਸੇਵਾ ਕਰੋ, ਪਿਤਾ ਕੋ ਜਾਂਦੇ ਹੋ ਪਿਤਾ ਦੀ ਸੇਵਾ, ਪਤਨੀ ਕੋਲ ਆਉਂਦੀ ਏ ਪਤਨੀ ਦੀ ਸੇਵਾ, ਪਤੀ ਕੋਲ ਆਉਂਦਾ ਏ ਪਤੀ ਦੀ ਸੇਵਾ। ਜੋ ਆਪ ਜੀ ਦੇ ਕੋਲ ਆ ਰਿਹਾ ਏ ਉਹਦੀ ਸਿਰਫ ਸੇਵਾ ਕਰਨੀ। ਵੈਸੇ ਇਸ ਪੰਕਤੀ ਨੂੰ ਬੜਾ ਲੰਬਾ ਸਮਝਾਉਣਾ ਪਵੇਗਾ, ਪਰ ਸਮਾਂ ਕਾਫੀ ਹੁੰਦਾ ਜਾਂਦਾ। ਸ਼ਬਦ ਦੀਆਂ ਆਖਰੀ ਪੰਕਤੀਆਂ ਵੱਲ ਨੂੰ ਵਧੀਏ, ਕਿਤੇ ਸਮਾਂ ਮਿਲੇਗਾ ਤੇ ਇਹਨੂੰ ਡਿਟੇਲ 'ਚ ਸਮਝਾਂਗੇ। ਪਰ ਇੱਕੋ ਚੀਜ਼ ਧਾਰਨ ਕਰਨੀ ਏ ਕਿ ਇਸ ਜਗਤ ਤੇ ਤੁਸੀਂ ਸੇਵਾ ਤੇ ਸਿਮਰਨ ਹੀ ਕਰਨ ਆਏ ਹੋ। ਗੁਰੂ ਨਾਨਕ ਦੇ ਦੋ ਬੋਲ, ਸੇਵਾ ਤੇ ਸਿਮਰਨ। ਬਸ ਸੁਰਤ ਦੇ ਨਾਲ ਸਿਮਰਨ ਕਰਨਾ, ਸਰੀਰ ਦੇ ਨਾਲ ਸੇਵਾ ਕਰਨੀ, ਕੋਈ ਵੀ ਕੋਲ ਹੋਵੇ। ਤੇ ਜਦੋਂ ਪਰਮਾਤਮਾ ਜਿਹੜਾ ਏ ਉਹ ਕਹਿੰਦਾ ਏ ਨਾ, ਇੱਕ ਤਿਲ ਨਹੀਂ ਭੰਨੈ ਘਾਲੇ ਜੀਓ, ਕਿ ਤੂੰ ਇੱਕ ਤਿਣਕੇ ਜਿੰਨੀ ਵੀ, ਜਿਹੜੀ ਤਿਲ ਜਿੰਨੀ ਵੀ ਕੋਈ ਘਾਲਣਾ ਘਾਲੇਗਾ, ਕੋਈ ਕੰਮ ਕਰੇਗਾ, ਕਿਸੇ ਦੀ ਸੇਵਾ ਕਰੇਗਾ, ਤੇ ਉਹਦਾ ਵੀ ਲੇਖਾ ਪਰਮਾਤਮਾ, ਉਹਦਾ ਵੀ ਫਲ ਤੈਨੂੰ ਪਰਮਾਤਮਾ ਦਵੇਗਾ। ਤੇ ਫਿਰ ਤਗੜੇ ਹੋ ਕੇ ਕਮਾਈ ਜਾਓ, ਕੀ ਦਿੱਕਤ ਏ? ਭਾਵੇਂ ਸੱਸ ਲੜਦੀ ਹੋਵੇ ਸੇਵਾ ਕਰੋ, ਸਹੁਰਾ ਲੜਦਾ ਹੋਵੇ ਸੇਵਾ ਕਰੋ, ਮਾਂ 'ਚ ਲੱਖ ਔਗਣ ਹੋਣ ਸੇਵਾ ਕਰੋ, ਪਿਤਾ ਲੱਖ ਕ੍ਰੋਧੀ ਹੋਵੇ ਸੇਵਾ ਕਰੋ। ਤੁਸੀਂ ਤੇ ਆਪਣੀ ਸੇਵਾ ਦਾ ਲੈਣਾ ਏ, ਪਿਓ ਦੇ ਕ੍ਰੋਧ ਨਾਲ ਤੁਹਾਨੂੰ ਕੀ?
ਪਿਓ ਦੇ ਔਗਣ ਨਾ ਤੁਹਾਨੂੰ ਕੀ? ਨਾਲੇ ਰੋਜ਼ ਅਰਦਾਸ 'ਚ ਪੜ੍ਹਦੇ ਹੋ ਨਾ, ਜਿਨ੍ਹਾਂ ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਤੇ ਤੁਸੀਂ ਉਹ ਬਣਨਾ ਕਿ ਨਹੀਂ ਬਣਨਾ ਜਿਨ੍ਹਾਂ ਦੇਖ ਕੇ ਅਣਡਿੱਠ ਕੀਤਾ, ਕਿ ਲੜੀ ਜਾਣਾ? ਅੱਗੇ ਕਹਿੰਦੇ ਨੇ, ਜਹ ਜਹ ਜਾਊਂ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਹੁਣ ਇਹ ਪੰਕਤੀਆਂ ਬੜੀਆਂ ਕਮਾਲ ਨੇ। ਦੇਵਤਾ ਏ ਤੇ ਠਾਕੁਰ ਏ, ਦੋਵਾਂ ਦੀ ਵਿਆਖਿਆ ਭਗਤ ਰਵਿਦਾਸ ਨੇ ਕਰ ਦਿੱਤੀ। ਅੱਜ ਤੱਕ ਇਸ ਜਗਤ ਦੇ ਵਿੱਚ ਯੂਨੀਵਰਸਿਟੀਆਂ ਇੰਨੀਆਂ ਬਣੀਆਂ, ਇੰਨੇ ਪ੍ਰੋਫੈਸਰ, ਇੰਨੇ ਵਿਦਵਾਨ, ਇੰਨੇ ਲੋਕ ਹੋਏ, ਅਜੇ ਤੱਕ ਦੇਵਤਾ ਦੀ ਵਿਆਖਿਆ ਨਹੀਂ ਸੀ ਕਿਸੇ ਨੇ ਕੀਤੀ। ਕਹਿੰਦੇ ਤੇਰੇ ਵਰਗਾ ਮਾਲਕ, ਤੇਰੇ ਵਰਗਾ ਮਾਲਕ ਕੋਈ ਦੇਵਤਾ ਨਹੀਂ। ਠਾਕੁਰ ਹੁੰਦਾ ਮਾਲਕ, ਤੇਰੇ ਵਰਗਾ ਮਾਲਕ ਕੋਈ ਦੇਵਤਾ ਹੀ ਨਹੀਂ। ਲੋਕੀ ਦੇਵਤਿਆਂ ਨੂੰ ਪੂਜਦੇ ਸੀ, ਕਹਿੰਦੇ ਤੇਰੇ ਵਰਗਾ ਮਾਲਕ ਕੋਈ ਦੇਵਤਾ ਨਹੀਂ ਹੈ। ਤੇ ਦੇਵਤਾ ਹੁੰਦਾ ਦੇਣ ਵਾਲਾ, ਜਿਹਦੇ ਜਰੀਏ ਪਰਮਾਤਮਾ ਆਪ ਜੀ ਨੂੰ ਕੁਝ ਦਿੰਦਾ ਏ। ਜਿਵੇਂ ਸੂਰਜ ਦੇ ਜਰੀਏ ਆਪ ਜੀ ਨੂੰ ਊਰਜਾ ਦਿੰਦਾ ਏ, ਤੇ ਰਿਸ਼ੀਆਂ ਨੇ ਕਿਹਾ ਇਹ ਵੀ ਦੇਵ ਏ, ਦੇਣ ਵਾਲਾ। ਬੜੇ ਸੋਹਣੇ ਗੁਣ ਖੋਜੇ ਸੀ ਰਿਸ਼ੀਆਂ ਨੇ। ਰਿਸ਼ੀਆਂ ਨੇ ਵੱਖਰੇ ਵੱਖਰੇ ਰੱਬ ਨਹੀਂ ਸੀ ਬਣਾਏ। ਉਹਨਾਂ ਕਿਹਾ ਸੀ ਤੇਤੀ ਕਰੋੜ ਦੇਵੀ ਦੇਵਤੇ ਨੇ। ਤੇਤੀ ਕਰੋੜ ਰੱਬ ਤੇ ਨਹੀਂ ਸੀ ਕਹੇ, ਦੇਵਤੇ ਕਹੇ ਸੀ। ਪਰ ਅੱਜ ਦੇ ਵਿਦਵਾਨਾਂ ਨੂੰ ਸਮਝ ਨਹੀਂ ਆਈ, ਉਹਨਾਂ ਦੇਵਤਿਆਂ ਨੂੰ ਰੱਬ ਪੇਸ਼ ਕੀਤਾ ਹੈ ਤੇ ਕਿਹਾ ਤੇਤੀ ਕਰੋੜ ਰੱਬ ਬਣਾਏ, ਕੋਈ ਸੂਰਜ ਨੂੰ ਰੱਬ ਮੰਨਦਾ, ਕੋਈ ਅੱਗ ਨੂੰ ਮੰਨਦਾ। ਰਿਸ਼ੀ ਮੁਨੀ ਕਹਿੰਦੇ ਸੀ ਨਹੀਂ, ਦੇਵਤੇ ਨੇ, ਤੇ ਵਾਕਈ ਦੇਵਤੇ ਨੇ ਜਿਨ੍ਹਾਂ ਦੇ ਜਰੀਏ ਰੱਬ ਆਪ ਜੀ ਨੂੰ ਕੁਝ ਦਿੰਦਾ ਏ। ਆ ਸਾਡੀਆਂ ਪੁਰਾਣੀਆਂ ਮਾਈਆਂ ਪਿੱਪਲ ਦੀ ਪੂਜਾ ਕਰਦੀਆਂ ਨੇ ਨਾ, ਪਿੱਪਲ ਜਿਹੜਾ ਏ ਉਹ ਸੌ ਧਰੇਕਾਂ ਜਿੰਨਾ ਆਪ ਜੀ ਨੂੰ ਆਕਸੀਜਨ ਬਣਾ ਕੇ ਦਿੰਦਾ, ਸੌ ਧਰੇਕਾਂ ਜਿੰਨੀ। ਉਹਨਾਂ ਹੋਰ ਸੌ ਰੁੱਖ ਲਾਓ ਤੇ ਓਨੀ ਆਕਸੀਜਨ ਬਣਾਉਂਦੇ ਨੇ, ਪਿੱਪਲ ਕੱਲਾ ਹੀ ਓਨੀ ਆਕਸੀਜਨ ਬਣਾ ਦਿੰਦਾ। ਫਿਰ ਉਹ ਦਿਨ ਵੀ ਬਣਾਉਂਦਾ ਏ ਤੇ ਰਾਤ ਵੀ ਬਣਾਉਂਦਾ ਏ। ਦੂਜੇ ਰੁੱਖ ਜਿਹੜੇ ਦਿਨੇ ਬਣਾਉਂਦੇ, ਰਾਤ ਨੂੰ ਨਹੀਂ ਬਣਾਉਂਦੇ। ਇਸ ਕਰਕੇ ਪੁਰਾਣੇ ਲੋਕ ਕਹਿੰਦੇ ਹੁੰਦੇ ਸੀ ਰੁੱਖ ਥੱਲੇ ਮੰਜਾ ਡਾਹ ਕੇ ਨਹੀਂ ਸੌਣਾ ਚਾਹੀਦਾ, ਪਰ ਪਿੱਪਲ ਰਾਤ ਨੂੰ ਵੀ ਆਕਸੀਜਨ ਬਣਾਉਂਦਾ ਏ। ਇਹਦਾ ਮਤਲਬ ਇਹ ਨਹੀਂ ਕਿ ਪੂਜਾ ਕਰੋ, ਪਰ ਉਹਨਾਂ ਸਮਿਆਂ ਤੇ ਉਹਨਾਂ ਨੂੰ ਕੁਝ ਸਮਝਾਉਣ ਦਾ ਢੰਗ ਨਹੀਂ ਮਿਲਿਆ। ਉਹ ਕਿੱਦਾਂ ਸਮਝਾਉਂਦੇ ਕਿ ਆਕਸੀਜਨ ਦਿੰਦਾ ਏ, ਉਦੋਂ ਤੇ ਆਕਸੀਜਨ ਦਾ ਨਾਂ ਹੀ ਨਹੀਂ ਸੀ ਹੈਗਾ। ਸਮਝਾਉਣਾ ਬੜਾ ਔਖਾ ਸੀ ਉਸ ਸਮੇਂ ਦੀ ਭੋਲੀ ਲੁਕਾਈ ਨੂੰ। ਉਹਨਾਂ ਕਿਹਾ ਇਹ ਦੇਵਤਾ ਏ ਤੇ ਅਸੀਂ ਪੂਜਾ ਕਰਨ ਲੱਗ ਪਏ। ਉਹਨਾਂ ਨਦੀਆਂ ਨੂੰ ਦੇਵਤਾ ਕਿਹਾ ਸੀ ਕਿ ਇਹ ਦੇਵੀਆਂ ਨੇ, ਦੇਵਤੇ ਨੇ। ਕਿਉਂ? ਕਿਉਂਕਿ ਨਦੀਆਂ ਦੇ ਜ਼ਰੀਏ ਜਿਹੜਾ ਪਾਣੀ ਆਪ ਜੀ ਤੱਕ ਪਹੁੰਚਦਾ ਏ, ਆਪ ਜੀ ਦੀ ਫਸਲ ਉਪਜਾਊ ਹੁੰਦੀ ਏ, ਆਪ ਜੀ ਦੀਆਂ ਪੈਲੀਆਂ ਜਿਹੜੀਆਂ ਨੇ ਉਹ ਉਪਜਾਊ ਬਣਦੀਆਂ ਨੇ, ਆਪ ਜੀ ਨੂੰ ਅਨਾਜ ਮਿਲਦਾ ਏ। ਇਹ ਕਰਕੇ ਉਹਨਾਂ ਨੂੰ ਵੀ ਪੂਜਾ ਕਰਨ ਨੂੰ ਤੇ ਨਹੀਂ ਸੀ ਕਿਹਾ, ਸੰਭਾਲਣ ਨੂੰ ਜ਼ਰੂਰ ਕਿਹਾ ਸੀ। ਪਰ ਅੱਜ ਜਦੋਂ ਅੱਜ ਦੇ ਵਿਦਵਾਨ ਨੇ ਕਿਹਾ ਇਹ ਦੇਵਤੇ ਨਹੀਂ ਨੇ, ਐਵੇਂ ਲੋਕੀ ਪੂਜੀ ਜਾਂਦੇ, ਤੇ ਫਿਰ ਵੱਢ ਵੱਢ ਕੇ ਸੁੱਟ ਦਿੱਤੇ। ਹੁਣ ਕਿਸੇ ਨੂੰ ਦਮੇ ਦਾ ਰੋਗ, ਕਿਸੇ ਨੂੰ ਪਾਣੀ ਤੋਂ ਅਲਰਜੀ, ਕਿਸੇ ਦੇ ਬੁਰੇ ਹਾਲ, ਕਿਸੇ ਦੀਆਂ ਕਿਡਨੀਆਂ ਫੇਲ, ਕਿਸੇ ਦਾ ਕੁਝ।
ਕਿਉਂ ਉਹਨਾਂ ਦੀ ਬਾਤ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਪਾਏ? ਦੇਵਤਾ ਏ ਉਹ ਗੁਣ, ਉਹ ਖੇਡ, ਉਹ ਕਲਾ ਜਿਹਦੇ ਜ਼ਰੀਏ ਪਰਮਾਤਮਾ ਆਪ ਜੀ ਨੂੰ ਕੁਝ ਦੇ ਰਿਹਾ। ਤੇ ਕਿਆ ਕਮਾਲ ਦੇ ਰਿਸ਼ੀ ਹੋਣਗੇ ਨਾ, ਤੇਤੀ ਕਰੋੜ ਉਹ ਗੁਣ ਖੋਜ ਕੱਢੇ ਪਰਮਾਤਮਾ ਦੇ, ਉਹ ਤੇਤੀ ਕਰੋੜ ਰਾਹ ਖੋਜ ਕੱਢੇ ਜਿਨ੍ਹਾਂ ਦੇ ਜ਼ਰੀਏ ਪਰਮਾਤਮਾ ਆਪ ਜੀ ਨੂੰ ਕੁਝ ਦਿੰਦਾ ਏ। ਕਿਆ ਕਮਾਲ ਸੀ ਬਾਤ ਹੋ। ਪਰ ਅੱਜ ਦੇ ਵਿਦਵਾਨਾਂ ਨੇ ਉਲਝਾ ਦਿੱਤਾ, ਦੇਵਤੇ ਨੂੰ ਵੀ ਰੱਬ ਹੀ, ਉਹ ਰੱਬ ਹੀ ਬਣਾ ਦਿੰਦੇ। ਦੇਵਤੇ ਦਾ ਅਰਥ ਰੱਬ ਨਹੀਂ ਹੁੰਦਾ, ਧਿਆਨ ਨਾਲ ਸਮਝੋ। ਕਹਿੰਦੇ ਤੁਮ ਸੋ ਠਾਕੁਰ ਔਰ ਨਾ ਦੇਵ, ਤੇਰੇ ਵਰਗਾ ਮਾਲਕ ਜਿਹੜਾ ਏ ਕੋਈ ਦੇਵਤਾ ਨਹੀਂ ਹੈ। ਜੇ ਮੈਂ ਕਹਾਂ ਸੂਰਜ ਹੀ ਇਕੱਲਾ ਦੇਵਤਾ ਏ ਤੇ ਇਕੱਲੇ ਸੂਰਜ ਨਾਲ ਕੀ ਹੋਏਗਾ, ਪਾਣੀ ਨਹੀਂ ਦਵੇਗਾ ਤੇ ਫਿਰ ਸੂਰਜ ਨੂੰ ਬਣਾਉਣ ਵਾਲਾ ਤੂੰ ਏ, ਪਾਣੀ ਨੂੰ ਤੂੰ ਏ, ਪਹਾੜਾਂ ਨੂੰ ਤੂੰ, ਨਦੀਆਂ ਨੂੰ ਤੂੰ, ਰੁੱਖਾਂ ਨੂੰ ਤੂੰ, ਸਭਨਾਂ ਨੂੰ ਤੇ ਤੂੰ ਸਿਰਜਣਹਾਰ ਏ, ਤੇ ਤੇਰੇ ਵਰਗਾ ਹੋਰ ਕੋਈ ਨਹੀਂ। ਅੱਗੇ ਕਹਿੰਦੇ ਨੇ ਤੁਮਰੇ ਭਜਨ ਕਟਹਿ ਜਮ ਫਾਸਾ, ਤੇਰੇ ਭਜਨ ਨਾ, ਤੇਰਾ ਭਜਨ ਕਰਾਂਗੇ, ਤੈਨੂੰ ਚਿਤਵਾਂਗੇ, ਤੈਨੂੰ ਭਜਦੇ ਰਵਾਂਗੇ, ਤੇ ਮੇਰੇ ਜਮਾਂ ਦੀ ਜਿਹੜੀ ਫਾਹੀ ਏ ਨਾ, ਵਾਸ਼ਨਾ ਰੂਪੀ, ਕਾਲ ਰੂਪੀ, ਇਹ ਜਿੰਨੇ ਵੀ ਜਮ ਨੇ ਇਹਨਾਂ ਤੋਂ ਮੇਰੀ ਖਲਾਸੀ ਹੋਏਗੀ। ਜੇ ਵਾਸ਼ਨਾ ਰੂਪੀ ਜਮ ਕੱਟੇ ਜਾਣਗੇ, ਮੇਰਾ ਹਿਰਦਾ ਪਾਕ ਹੋਏਗਾ, ਮੈਂ ਖਾਲਸਾ ਬਣਾਂਗਾ, ਤੇ ਬੁਰੇ ਕਰਮ ਮੈਨੂੰ ਬੀਜਣੇ ਨਹੀਂ ਪੈਣਗੇ, ਬੁਰੇ ਕਰਮਾਂ 'ਚ ਨਹੀਂ ਰੁੜਾਂਗਾ, ਤੇ ਬੁਰੇ ਕਰਮਾਂ ਦੀਆਂ ਫਾਹੀਆਂ ਮੇਰੇ ਗਲ 'ਚ ਨਹੀਂ ਪੈਣਗੀਆਂ। ਜਿਵੇਂ ਗੁਰੂ ਨਾਨਕ ਕਹਿੰਦੇ ਨੇ, ਨਾਨਕ ਅਵਗਣ ਜੇਤੜੇ ਤੇਤੀ ਗਲੀ ਜੰਜੀਰ, ਜਿੰਨੇ ਤੇਰੇ ਔਗਣ ਨੇ ਓਨੀਆਂ ਹੀ ਤੇਰੀਆਂ ਗਲ 'ਚ ਫਾਹੀਆਂ ਪਈਆਂ ਨੇ, ਜੰਜੀਰਾਂ ਪਈਆਂ ਨੇ, ਤੇ ਜੇ ਇੱਕ ਵੀ ਕਿਤੇ ਰਹਿ ਗਈ ਨਾ ਤੇ ਜਦੋਂ ਖਿੱਚਿਆ ਤੇ ਫਾਹ ਆ ਜਾਣਾ, ਜਿੰਨੇ ਔਗਣ ਨੇ ਤੇਰੇ। ਤੇ ਔਗਣ ਕਿੰਨੇ ਕੁ ਨੇ? ਕਹਿੰਦੇ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਇੰਨੇ ਔਗਣ ਨੇ ਮੇਰੇ। ਛੇਤੀ ਛੇਤੀ ਤਿਆਰੀ ਕਰੋ, ਖਾਲਸੇ ਬਣੋ, ਗੁਰੂ ਮਹਾਰਾਜ ਦੇ ਜੀਵਨ ਨੂੰ ਕਮਾਓ, ਬੁਰੇ ਕਰਮਾਂ ਤੋਂ ਪਾਰ ਜਾਓ। ਇਹ ਬੁਰੇ ਕਰਮ ਆਪ ਜੀ ਦੇ ਗਲਾਂ 'ਚ ਫਾਹੀਆਂ ਨੇ, ਗੁਰੂ ਨਾਨਕ ਇੱਦਾਂ ਕਹਿੰਦੇ ਨੇ, ਤੇ ਇਹਨਾਂ ਦੀ ਫਾਹੀ 'ਚ ਤੁਸੀਂ ਮਾਫ ਕਰ ਦੇਣਾ ਪਰ ਮਰ ਮੁੱਕ ਜਾਣਾ ਜੇ। ਇਹ ਔਗਣਾਂ ਤੋਂ ਖਹਿੜਾ ਛਡਾਓ, ਇਹਦੇ ਲੜ ਲੱਗੋ, ਚੰਗੇ ਕਰਮ ਕਰਨੇ ਆਰੰਭ ਕਰੋ, ਚੰਗੀ ਫਸਲ ਬੋਣੀ ਆਰੰਭ ਕਰੋ। ਤੁਮਰੇ ਭਜਨ ਕਟੇ ਜਮ ਫਾਸਾ, ਤੇਰਾ ਭਜਨ ਕਰਨਾ, ਤੇਰੀ ਪ੍ਰੀਤ ਕਰਨਾ, ਤੈਨੂੰ ਭਜਾਂਗਾ ਕਿਵੇਂ, ਤੇਰੇ ਗੁਣ ਕਿਵੇਂ ਗਾਵਾਂਗਾ, ਤੇਰੀ ਸਿਫਤੋ ਸਲਾਹ ਕਿਵੇਂ ਕਰਾਂਗਾ, ਤੇਰੇ ਨਾਲ ਪ੍ਰੀਤ ਪਏਗੀ। ਤੇ ਤੇ ਪ੍ਰੀਤ ਦੀ ਖੇਡ ਪਿੱਛੇ ਸਮਝਾ ਏ। ਤੁਮਰੇ ਭਜਨ ਕਟੇ ਜਮ ਫਾਸਾ। ਅੱਗੇ ਕੀ ਕਹਿੰਦੇ ਨੇ? ਭਗਤ ਹੇ ਭਗਤ ਹੇਤ ਗਾਵੇ ਰਵਿਦਾਸਾ। ਹੁਣ ਇਹ ਬੰਦਗੀ ਕਰਨ ਦਾ ਬੜਾ ਉੱਚਾ ਨੁਕਤਾ ਭਗਤ ਜੀ ਸਮਝਾ ਗਏ। ਅਸੀਂ ਭਗਤੀ ਕਰਦੇ ਹਾਂ, ਅਸੀਂ ਪਾਠ ਕਰਦੇ ਹਾਂ, ਬਾਬਾ ਜੀ ਮੇਰੀ ਨੌਕਰੀ ਲੱਗ ਜਾਵੇ ਨਾ ਤੇ ਮੈਂ ਚਾਲੀ ਦਿਨ ਪਾਠ ਕਰੂੰ, ਮੇਰੀ ਬਿਮਾਰੀ ਠੀਕ ਹੋ ਜੇ ਨਾ ਮੈਂ ਪਾਠ ਕਰਦਾ, ਮੈਨੂੰ ਮੁੰਡਾ ਮਿਲ ਜੇ ਨਾ ਮੈਂ ਪਾਠ ਕਰੂੰ, ਮੈਨੂੰ ਵੀਜ਼ਾ ਮਿਲ ਜੇ ਨਾ ਮੈਂ ਪਾਠ ਕਰੂੰ। ਕਈ ਤੇ ਇਹ ਮੈਨੂੰ ਸੋਹਣੀ ਵਹੁਟੀ ਮਿਲ ਜੇ ਤਾਂ ਪਾਠ ਕਰਦੇ, ਕਈ ਇਹੋ ਜਿਹੇ ਵੀ ਕਮਲੇ ਹੈਗੇ। ਅਸੀਂ ਜਦੋਂ ਯੂਨੀਵਰਸਿਟੀ ਪੜ੍ਹਦੇ ਹਾਂ, ਇੱਕ ਦਾ ਨਾਮ ਉਹਨਾਂ ਨੇ ਸਹਿਜ ਪਾਠ ਰੱਖਿਆ ਹੁੰਦਾ ਸੀ ਮੁੰਡੇ ਦਾ, ਤੇ ਪੁੱਛਿਆ ਇਹਨੂੰ ਸਹਿਜ ਪਾਠ ਕਿਉਂ ਕਹਿੰਦੇ ਆ? ਤੇ ਉਹਨੂੰ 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 ਜਦੋਂ ਉਹਦੀ ਬਾਤ ਸਾਨੂੰ ਸਮਝ ਆਈ ਤੇ ਅਸੀਂ ਕਿਹਾ ਦੁਰ ਲਾਹਨਤ ਇਹੋ ਜਿਹੇ ਮਨੁੱਖ ਤੇ। ਤੇ ਕਹਿਣ ਲੱਗਾ, ਉਹਨੂੰ ਪੁੱਛਿਆ ਕਿ ਕਿਉਂ ਸਹਿਜ ਪਾਠ ਕਹਿੰਦੇ? ਕਹਿੰਦੇ ਇਹ ਕਹਿੰਦਾ ਪਹਿਲਾਂ ਨਾ ਮੇਰੇ ਨਾਲ ਕੁੜੀਆਂ ਨਹੀਂ ਫਸਦੀਆਂ, ਜਦੋਂ ਦਾ ਮੈਂ ਸਹਿਜ ਪਾਠ ਕੀਤਾ ਮੇਰੇ ਨਾਲ ਕੁੜੀਆਂ ਫਸਣ ਲੱਗ ਪਈਆਂ। ਦੱਸ ਤੈਨੂੰ ਢੋਈ ਕਿੱਥੇ ਮਿਲੇਗੀ ਇਹੋ ਜਿਹੇ ਨੂੰ? ਨਾਲੇ ਇਹ ਧੀਆਂ ਨੇ, ਭੈਣਾਂ ਨੇ, ਇਹ ਫਸਣ ਵਾਲੀ ਬਾਤ ਹੀ ਕੀ ਏ? ਇਹ ਫਸਾਉਣਾ ਕਦੀ ਸ਼ਬਦ ਸਮਝਿਆ ਤੁਸੀਂ? ਜੇ ਕੋਈ ਆਪ ਜੀ ਦੀ ਭੈਣ ਨੂੰ ਫਸਾਵੇ ਤੇ ਸਮਝਣਾ ਪਏਗਾ, ਗੁਰਸਿੱਖਾਂ ਵਾਲੇ ਬੋਲ ਨਹੀਂ ਨੇ, ਗੁਰਸਿੱਖਾਂ ਵਾਲੀ ਭਾਸ਼ਾ ਨਹੀਂ ਏ, ਗੁਰਸਿੱਖਾਂ ਵਾਲੇ ਕਰਮ ਨਹੀਂ ਨੇ। ਕਿੱਦਣ ਤੇਰੇ ਤੇ ਗੁਰੂ ਨਾਨਕ ਖੁਸ਼ ਹੋਏਗਾ? ਤੈਨੂੰ ਕਿਉਂ ਨਹੀਂ ਉਹ ਜਮਾਂ ਦੇ ਹਵਾਲੇ ਕਰੇਗਾ ਕਿ ਇਹਨੂੰ ਜਰਾ ਕਿ ਇਹਨੂੰ ਬੰਦਾ ਬਣਾਓ? ਕਿਉਂ ਨਹੀਂ ਤੇਰੀ ਝੋਲੀ 'ਚ ਸਿਰਫ ਦੁੱਖ ਹੀ ਦੁੱਖ ਮਿਲਣਗੇ, ਤੈਨੂੰ ਕਦੀ ਕੋਈ ਸੁੱਖ ਕਿਵੇਂ ਮਿਲੇਗਾ ਭਾਈ? ਭਗਤ ਜੀ ਕਹਿੰਦੇ ਏਦਾਂ ਨਹੀਂ, ਮਤਲਬ ਪ੍ਰਸਤੀਆਂ 'ਚ ਨਹੀਂ, ਭਗਤ ਹੇਤ ਗਾਵੇ ਰਵਿਦਾਸਾ। ਰਵਿਦਾਸ ਤੈਨੂੰ ਗਾਉਂਦਾ ਏ ਕਿ ਤੇਰੀ ਭਗਤੀ ਹੋ ਸਕੇ, ਤੇਰੇ ਨਾਲ ਪ੍ਰੇਮ ਹੋ ਸਕੇ, ਬਸ। ਆਪ ਜੀ ਵੀ ਉਹਨੂੰ ਵਾਹਿਗੁਰੂ ਕਿਉਂ ਇਸ ਕਰਕੇ ਨਾ ਕਿ ਮੈਨੂੰ ਕੁਝ ਮਿਲ ਜਾਵੇ। ਕਈ ਸਾਡੇ ਵਰਗੇ ਇਦਾਂ ਕਰਦੇ ਨੇ ਕਿ ਰੱਬ ਮਿਲ ਜਾਵੇ, ਮੈਂ ਦੱਸਾਂ ਲੋਕਾਂ ਨੂੰ ਮੇਰੇ ਕੋਲ ਰੱਬ ਹੈਗਾ, ਕੋਈ ਰਿੱਧੀਆਂ ਸਿੱਧੀਆਂ ਲਈ, ਕੋਈ ਬਾਬੇ ਬਣਨ ਨੂੰ, ਕੋਈ ਮਹਾਂਪੁਰਸ਼ ਬਣਨ ਨੂੰ। ਨਹੀਂ, ਭਗਤ ਹੇਤ ਗਾਵੇ ਰਵਿਦਾਸਾ, ਭਗਤੀ ਕਰਨ ਕਰਕੇ ਉਸ ਪਿਆਰੇ ਨੂੰ ਕੂਕਿਆ ਕਰੋ, ਸਿਰਫ ਭਗਤੀ। ਆ ਕਈ ਜੀ ਕਹਿ ਦਿੰਦੇ Khalsa Ji waheguru ਕਹਿੰਦੇ ਆ ਮਨ ਨਹੀਂ ਕਈ ਵਾਰ ਟਿਕਦਾ, ਤੇ ਅਸੀਂ ਕਹਿੰਦੇ ਉਹ ਤੇ ਉਹਨੇ ਟਿਕਾਉਣਾ ਏ ਨਾ, ਤੂੰ ਯਤਨ ਕਰਿਆ ਕਰ, ਤੇਰਾ ਯਤਨ ਹੀ ਭਗਤੀ ਏ। ਤੂੰ ਕਿਹਾ ਕਰ ਸਤਿਗੁਰੂ ਮੇਰੀ ਜਿੰਨੀ ਸਮਰੱਥਾ ਸੀ ਮੇਰੇ ਕੋ ਹੋ ਗਈ, ਤੇਰਾ ਹੁਕਮ ਏ ਤੈਨੂੰ ਆਵਾਜ਼ ਮਾਰਨਾ, ਤੈਨੂੰ ਪੁਕਾਰਨਾ, ਤੈਨੂੰ ਕੂਕ ਕਰਨੀ, ਮੈਂ ਕੀਤੀ ਏ, ਜਿੰਨੀ ਕੁ ਮੇਰੇ ਕੋ ਹੋਈ ਮੇਰੀ ਇਦਾਂ ਦੀ ਪ੍ਰਵਾਨ ਕਰੀ, ਤੇਰੀ ਭਗਤੀ ਹੋ ਗਈ, ਗੱਲ ਮੁੱਕ ਗਈ। ਪਰ ਅਸੀਂ ਤੇ ਕੋਈ ਲਾਈਟਾਂ ਭਾਲਣ ਡਿਆ ਏ ਅੰਦਰ ਕੇ ਅੰਦਰ ਲਾਈਟਾਂ ਜਗ ਜਾਣ, ਕੋਈ ਕੁਝ ਭਾਲਣ ਡਿਆ ਏ, ਕੋਈ ਕੁਝ ਭਾਲਣ ਡਿਆ ਏ। ਨਹੀਂ ਭਾਈ, ਭਗਤ ਹੇਤ ਗਾਵੈ ਰਵਿਦਾਸਾ, ਭਗਤੀ ਕਰਨ ਕਰਕੇ ਕਿ ਸਿਰਫ ਮੈਂ ਤੇਰੀ ਭਗਤੀ ਕਰਾਂ, ਤੇਰੇ ਨਾਲ ਪ੍ਰੇਮ ਕਰਾਂ, ਇੱਕ ਸੱਚਾ ਪ੍ਰੇਮ ਉਹਦੇ ਨਾਲ ਪਾਇਓ। ਹੁਣ ਬੇਅੰਤ ਬਾਤਾਂ ਆਪ ਜੀ ਨੇ ਸਮਝ ਲਈਆਂ। ਆਓ ਸਤਿਗੁਰੂ ਗਾੜੀ ਕੂਕ ਕਰੀਏ ਕਿ ਹੇ ਸਤਿਗੁਰੂ ਦਇਆ ਕਰੀਂ, ਇਹ ਸਾਰੇ ਅਭਿਆਸ, ਸਾਰੇ ਰੰਗ ਤੇ ਭਗਤ ਰਵਿਦਾਸ ਵਰਗਾ ਪ੍ਰੇਮ ਸਾਨੂੰ ਸਭਨਾਂ ਨੂੰ ਬਖਸ਼ੀ। ਹੇ ਗਰੀਬ ਨਿਵਾਜ ਦਇਆ ਕਰਨੀ।
ਵਾਹਿਗੁਰੂ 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 ਵਾਹਿਗੁਰੂ। ਤੂੰ ਮੇਰਾ ਵਾਹਿਗੁਰੂ, ਪਿਆਰਾ ਵਾਹਿਗੁਰੂ, ਤੂੰ ਮੇਰਾ ਵਾਹਿਗੁਰੂ, ਬਖਸ਼ੋ ਵਾਹਿਗੁਰੂ, ਪਿਆਰੇ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਹੇ ਪਿਤਾ, ਹੇ ਦੀਨ ਦੁਨੀ ਦੇ ਮਾਲਕ ਪਿਤਾ, ਦਇਆ ਕੀਤੀ, ਇਹ ਆਨੰਦ ਦੀਆਂ ਘੜੀਆਂ ਬਖਸ਼ੀਆਂ, ਬੇਅੰਤ ਰੰਗ ਬਖਸ਼ੇ ਸਤਿਗੁਰੂ। ਆਪ ਜੀ ਤੋਂ ਬਲਿਹਾਰੇ ਸਾਡੀ ਸਭਨਾ ਆਪ ਜੀ ਦੇ ਬੱਚਿਆਂ ਦੀ, ਆਪ ਜੀ ਦੇ ਗੁਰਸਿੱਖਾਂ ਦੀ ਸਤਿਗੁਰੂ ਜੋਦਰੀ ਏ, ਝੋਲੀ ਅੱਡ ਕੇ ਜੋਦਰੀ ਏ। ਸਤਿਗੁਰੂ ਸਾਨੂੰ ਸੱਚਾ ਪ੍ਰੇਮ ਬਖਸ਼ੀ, ਸਾਨੂੰ ਸੱਚਾ ਜੀਵਨ ਬਖਸ਼ੀ, ਸਾਨੂੰ ਆਪਣਾ ਮਲਾਪ ਬਖਸ਼ੀ, ਦਰਸ਼ਨ ਦਿਦਾਰੇ ਬਖਸ਼ੀ, ਆਪਣੀ ਭਗਤੀ ਬਖਸ਼ੀ। ਸਤਿਗੁਰੂ ਮਿਹਰਾਂ ਕਰੀ, ਛੇਤੀ ਛੇਤੀ ਆਪਣੀ ਕਲਾ ਵਰਤਾਈ, ਦਇਆ ਕਰੀ, ਮਿਹਰਾਂ ਕਰੀ। ਬੇਅੰਤ ਭੁੱਲਾਂ ਦੀ ਸ਼ਮਾ, ਬੇਅੰਤ ਭੁੱਲਾਂ ਦੀ ਸ਼ਮਾ। ਆਓ ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ Khalsa, Waheguru ਜੀ ਕੀ ਫਤਿਹ।